ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਆਪਾਂ ਪਹੁੰਚੇ ਹਾਂ ਬਈ ਪਿੰਡ ਲੰਭਵਾਲੀ, ਜ਼ਿਲ੍ਹਾ ਨੂੰ ਫਰੀਦਕੋਟ ਪੈ ਜਾਂਦਾ, ਤਹਿਸੀਲ ਇਹਨੂੰ ਜੈਤੋ ਪੈ ਜਾਂਦੀ ਆ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਈ ਇੱਕ ਨਗ, ਤੇ ਬਾਕੀ ਡਿਟੇਲ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ।
ਹਾਂਜੀ,
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਨਾਮ ਦੱਸੋ ਜੀ, ਆਪਣਾ ਨਾਮ ਕੀ ਹੈ ਜੀ?
ਨਾਂ ਛੋਟੂ ਸਿੰਘ ਜੀ, ਪਿੰਡ ਲੰਭਵਾਲੀ ਜੀ।
ਨਾਮ ਬਾਈ ਦਾ ਛੋਟੂ ਸਿੰਘ ਆ ਜੀ, ਪਿੰਡ ਲੰਭਵਾਲੀ। ਠੀਕ ਹੋ ਜੀ।
ਹਾਂਜੀ,
ਤੇ ਵੈੜ ਦੀ ਡਿਟੇਲ ਦੱਸੋ, ਕਿਹੜੇ ਸੂਏ ਸੂਣੀ ਹੈ ਜੀ ਇਸ ਵਾਰ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ।
ਪਹਿਲੇ ਪਹਿਲੇ ਸੂਏ ਪੈਂਤੀ ਲੀਟਰ ਦੁੱਧ ਦਿੱਤਾ ਜੀ।
ਠੀਕ ਹੋ ਜੀ। ਪਹਿਲੇ ਸੂਏ ਬਾਈ ਪੈਂਤੀ ਲੀਟਰ ਦੁੱਧ ਦਿੱਤਾ, ਦੂਜਾ ਸੂਆ ਸੂੰਦੀ ਆ, ਆਪਣੇ ਘਰ ਦੀ ਵੈੜ ਆ।
ਹਾਂ, ਘਰ ਦੀ ਵਹਿੜ ਆਪਣੀ ਜੀ।
ਠੀਕ ਆ ਬਾਈ ਜੀ।
ਹਾਂਜੀ,
ਤੁਸੀਂ ਦੇਖ ਸਕਦੇ ਹੋ ਬਾਈ, ਬਹੁਤ ਸੋਹਣਾ ਪ੍ਰਿੰਟ ਆ, ਐਚ ਐਫ ਵੈੜ ਆ। ਹਵਾਨਾ ਚੈੱਕ ਕਰ ਸਕਦੇ ਹੋ, ਥਣ ਬੰਨੇ ਦੀ ਬਹੁਤ ਚੰਗੀ ਆ।
ਚਵਾਈ ਚੂਈ ਬੜੀ ਚੰਗੀ ਲੱਗੀ ਆ।
ਦਵਾਈ ਚ ਠੀਕ ਆ, ਚਵਾਈ ਬਹੁਤ ਚੰਗੀ ਆ ਬਾਈ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਥਣ ਆ। ਕਿੰਨੇ ਦਿਨਾਂ ਦੀ ਕੱਚੀ ਹੈ ਜੀ ਹਜੇ ਇਹ?
ਹਾਂਜੀ, ਹਜੇ ਬਾਰਾਂ ਦਿਨ ਪਏ ਆ ਗਾਂ ਦੇ।
ਬਾਰਾਂ ਦਿਨ ਰਹਿੰਦੇ ਆ ਬਈ, ਬਾਰਾਂ ਦਿਨਾਂ ਦੀ ਕੱਚੀ ਆ। ਮਾੜਾ ਤੋਰਾ ਵਿਖਾ ਦਈਏ ਜੀ, ਮਾੜਾ ਤੋਰ ਕੇ ਦਿਖਾ ਦਿਓ। ਬਹੁਤ ਚੰਗੀ ਹਾਈਟ ਆ ਬਾਈ, ਵੇਖ ਸਕਦੇ ਹੋ ਬਾਈ ਤੁਸੀਂ, ਬਹੁਤ ਵਧੀਆ ਗਾਂ। ਹਵਾਨਾ ਚੈੱਕ ਕਰ ਸਕਦੇ ਹੋ ਬਾਈ ਤੁਸੀਂ।
ਇਹਦੀ ਮਾਂ ਦਾ ਵੀ ਕੱਦ ਇੰਨਾ ਹੀ ਸੀਗਾ।
ਠੀਕ ਹੋ ਜੀ,
ਘਰ ਦੀ ਵਹਿੜ ਆਪਣੀ ਇਹ।
ਠੀਕ ਹੋ ਜੀ। ਆ ਜਾਓ ਬਾਈ, ਇੱਧਰ ਆ ਜਾਓ ਜੀ। ਬਹੁਤ ਵਧੀਆ ਵੈੜ ਆ ਬਾਈ, ਚੰਗੀ ਹਾਈਟ ਆ। ਤੋਰਾ ਦੇਖ ਸਕਦੇ ਹੋ। ਕਈ ਵਾਰੀ ਬਈ ਸਾਥੋਂ ਕੋਈ ਚੀਜ਼ ਮਿਸਟੇਕ ਹੋ ਜਾਂਦੀ ਆ, ਤੁਹਾਨੂੰ ਬਾਈ ਦਾ WhatsApp number ਦਿੱਤਾ ਜਾਊਗਾ, ਉਹ 'ਤੇ ਤੁਸੀਂ ਕਾਲ ਕਰ ਸਕਦੇ ਹੋ ਅਤੇ ਵੀਡੀਓ ਮੰਗਾ ਸਕਦੇ ਹੋ। ਹੋਰ ਥਣਾਂ ਦੀ ਕੁਆਲਿਟੀ ਵੇਖ ਸਕਦੇ ਹੋ ਬਾਈ ਤੁਸੀਂ। ਇਸ ਵਾਰੀ ਕਿੰਨੀ ਉਮੀਦ ਆ ਜੀ, ਕਿੰਨਾ ਦੁੱਧ ਦੇਊਗੀ ਜੀ?
ਐਤਕੀ ਚਾਲੀ ਲੀਟਰ ਦੁੱਧ ਪਾਊਗੀ ਵਹਿੜ।
ਚਾਲੀ ਲੀਟਰ ਦੁੱਧ ਪਾਊਗੀ। ਠੀਕ ਹੋ ਜੀ।
ਹਾਂਜੀ,
ਅਤੇ ਆਪਾਂ ਮੁੱਲ ਕੀ ਕਰਦੇ ਹਾਂ ਜੀ ਇਹਦਾ?
ਮੁੱਲ ਜੀ ਪਚਾਨਵੇਂ ਹਜ਼ਾਰ ਕਰਦੇ ਜੀ।
ਮੁੱਲ ਇਹਦਾ ਪਚਾਨਵੇਂ ਹਜ਼ਾਰ ਕਰਦੇ ਬਾਈ। ਮਾਣ ਕੀਤਾ ਜਾਊਗਾ ਜੀ?
ਹਾਂਜੀ,
ਮਾਣ ਕੀਤਾ ਜਾਊਗਾ ਜੀ ਮੁੱਲ 'ਚੋਂ ਜੀ?
ਮੁੱਲ ਚ ਮਾਣ ਕਰ ਦਿਆਂਗੇ।
ਠੀਕ ਹੋ ਜੀ ਬਾਈ, ਮਾਣ ਵੀ ਕੀਤਾ ਜਾਊਗਾ। ਅਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ।
ਫੋਨ ਨੰਬਰ ਮੇਰਾ ਅਠੱਤਰ ਅੱਠ ਸੌ ਚੁਰਾਸੀ ਪੰਜਾਹ ਪੰਜ ਪੰਜ ਸੌ ਛਿਹੱਤਰ, ਅਠੱਤਰ ਅੱਠ ਸੌ ਚੁਰਾਸੀ ਪੰਜਾਹ ਪੰਜ ਸੌ ਛਿਹੱਤਰ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਹਾਂਜੀ, ਬਾਈ ਦਾ ਇਹ ਫੋਨ ਨੰਬਰ ਆ। ਅਤੇ ਬਾਈ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਤੁਹਾਨੂੰ ਇਸੇ ਤਰ੍ਹਾਂ ਹਰ ਰੋਜ਼ ਨਵੀਂ ਵੀਡੀਓ ਮਿਲਦੀ ਰਹੂ ਆਪਣੇ ਚੈਨਲ ਤੋਂ। Thank you ਬਾਈ ਜੀ।